ਭਾਵੇਂ ਬਿਮਾਰ ਹੋਵਾਂ ਤੇ ਭਾਵੇਂ ਠੀਕ ਹੋਵਾਂ, ਕੰਮ ਤੇ ਮੈਨੂੰ ਹੀ ਕਰਨਾ ਪੈਣਾ। ਇੰਨਾ ਨਹੀਂ ਵੀ ਥੋੜ੍ਹੀ ਬਹੁਤੀ ਉਹ ਨਹੀਂ ਸਫਾਈਆਂ ਨਹੀਂ ਮੰਮਾ ਕੋ ਹੁੰਦੀਆਂ ਤੇ ਚਦਰਾਂ ਚੁਦਰਾਂ ਹੀ ਵਿਛਾ ਦੇਣ। ਥੱਕ ਜਾਂਦੀ ਸਾਰਾ ਦਿਨ। ਹਾਏ ਰੱਬਾ ਮੇਰਿਆ।
ਮੇਰੀ ਗੱਲ ਸੁਣ, ਆਹ ਲੈ ਫੜ ਦਸ ਹਜ਼ਾਰ ਰੁਪਈਆ।
ਇਹ ਕਦੇ ਪੈਸੇ ਫੜਾਉਂਦੇ ਜੇ ਮੈਨੂੰ?
ਆਪੇ ਤੇ ਮੰਗਣ ਦੀ ਹਾਂ ਵੀ ਭਰਾ ਦੀ ਮਦਦ ਕਰੋ, ਭਰਾ ਦੀ ਮਦਦ ਕਰੋ। ਦਸ ਹਜ਼ਾਰ ਮੰਮੀ ਦੇ ਦੇਣਗੇ। ਆਹ ਲੈ ਫੜ ਦਸ ਆ ਤੇ ਦਸ ਮੰਮੀ, ਵੀਹ ਹਜ਼ਾਰ ਦੇ ਦੀ।
ਦੇ ਦੀ, ਫਰਜ਼ ਤੇ ਤੁਹਾਡਾ ਵਾ, ਤੁਸੀਂ ਜਾ ਕੇ ਦੇ ਕੇ ਆਓ, ਮੈਂ ਥੋੜ੍ਹੀ ਦੇਣੇ ਆ ਉਹਨਾਂ ਨੂੰ।
ਯਾਰ ਉਹਨਾਂ ਦਾ ਕੋਈ ਫਰਜ਼ ਨਹੀਂ ਆ, ਹੈਂ? ਬਾਹਰ ਚੱਲਿਆ ਵਾ, ਜਿਸ ਤਰ੍ਹਾਂ ਭਾਬੀ ਆਈ ਸੀ ਨਾ ਮੰਗਣ, ਉਸ ਤਰ੍ਹਾਂ ਹੀ ਭਾਬੀ ਲੈ ਕੇ ਜਾਏਗੀ। ਕਰਦੀ ਫੋਨ ਆਪਣੀ ਭਾਬੀ ਨੂੰ ਵੀ ਪੈਸੇ ਲੈ ਜਾਓ, ਅਰੇਂਜਮੈਂਟ ਹੋ ਗਿਆ ਵਾ।
ਜੇ ਪੈਸੇ ਵੀ ਦੇਣੇ ਆ ਤੇ ਮਨ ਵਿੱਚ ਗੁੱਸਾ ਰੱਖਣਾ ਵਾ? ਕਾਹਦਾ ਗੁੱਸਾ ਅਜੇ ਵੀ? ਮੈਨੂੰ ਦੱਸੋ। ਮੈਂ ਉਹਨਾਂ ਨੂੰ ਕਿਹਾ ਸੀ ਫੋਨ ਤੇ ਵੀ ਤੁਹਾਡੀ ਗਲਤੀ ਆ, ਉਹ ਮੰਨੇ ਵੀ ਆ। ਉਹ ਉਹਨਾਂ ਨੇ ਕਿਹਾ, ਭਾਬੀ ਨੇ, ਕਹਿੰਦੇ ਗੱਲ ਮੈਂ ਤਾਂ ਨਹੀਂ ਕੀਤੀ, ਤੇਰੀ ਨਨਾਣ ਬੈਠੀ ਸੀ ਨਾ ਤੇ ਮੈਂ ਉਹਨਾਂ ਕੋਲ ਥੋੜਾ ਝੱਕ ਗਈ ਸਾਂ, ਇਸ ਕਰਕੇ ਨਹੀਂ ਗੱਲ ਕੀਤੀ। ਗੱਲ ਤੇ ਮੈਂ ਤੇਰੀ ਸੱਸ ਨਾਲ ਹੀ ਕਰ ਲੈਣੀ। ਪਰ ਜਦੋਂ ਅਗਲਾ ਗਲਤੀ ਮੰਨਣ ਦਿਆ ਵਾ ਵੀ ਨਹੀਂ, ਤੇ ਫਿਰ ਵੀ ਤੁਸੀਂ ਉਹੀ ਗੱਲ ਨੂੰ ਕਰੀ ਜਾਂਦੇ ਵਾਰ-ਵਾਰ।
ਮੈਨੂੰ ਨੀ ਮੈਨੂੰ ਨਹੀਂ ਕੋਈ ਗੁੱਸਾ ਹੈਗਾ।
ਹੈਗਾ ਵਾ, ਹੈਗਾ ਕਿਉਂ ਨਹੀਂ?
ਮੈਨੂੰ ਮੈਂ ਕਿਹਾ ਨਾ ਤੈਨੂੰ ਕਹਿਣਾ ਕੋਈ ਗੁੱਸਾ ਨਹੀਂ ਹੈਗਾ ਮੈਨੂੰ।
ਨਾਲੇ ਮੈਂ ਤੁਹਾਨੂੰ ਇੱਕ ਗੱਲ ਪੁੱਛਾਂ?
ਹਾਂ ਪੁੱਛ।
ਤੁਸੀਂ ਰਾਤੀ ਮੇਰੇ ਪੇਕੇ ਗਏ ਤੇ ਮੈਨੂੰ ਇੱਕ ਵਾਰੀ ਵੀ ਨਹੀਂ ਦੱਸਿਆ ਵੀ ਮੈਂ ਉੱਧਰ ਗਿਆ ਹਾਂ।
ਲੈ, ਮੈਂ ਤੇ ਕਿੰਨੇ ਦਿਨ ਹੀ ਹੋ ਗਏ ਮਨਮੀਤ ਨੂੰ ਫੋਨ ਨਹੀਂ ਕੀਤਾ ਤੇ ਨਾ ਹੀ ਮਨ ਮਨ- ਮਨਮੀਤ ਨੇ ਵੀ ਫੋਨ ਕੀਤਾ ਮੈਨੂੰ। ਮੈਨੂੰ ਲੱਗਦਾ ਕੁੜੀ ਪੱਕਾ ਨਾਰਾਜ਼ ਹੋਣੀ ਵੀ ਮਾਂ ਨੇ ਫੋਨ ਨਹੀਂ ਕੀਤਾ ਤੇ ਮੈਂ ਵੀ ਨਹੀਂ ਕਰਨਾ। ਚੱਲ ਮਨਾ, ਪਹਿਲਾਂ ਮੈਂ ਕੁੜੀ ਨੂੰ ਫੋਨ ਕਰਾਂ, ਉਹਦਾ ਹਾਲ ਚਾਲ ਹੀ ਪੁੱਛਾਂ। ਹੈਲੋ, ਸਤਿ ਸ਼੍ਰੀ ਅਕਾਲ ਬੇਟੇ, ਕੀ ਹਾਲ ਚਾਲ ਮਨਮੀਤ ਤੇਰਾ?
ਸਤਿ ਸ਼੍ਰੀ ਅਕਾਲ। ਹਾਲ ਚਾਲ ਕਾਹਦਾ ਮੰਮੀ, ਮੰਦਾ ਹੀ ਹਾਲ।
ਕਿਉਂ, ਕੀ ਹੋ ਗਿਆ?
ਉਹ ਘਰ ਦਾ ਕੰਮ ਕਰਦਾ ਥੱਕ ਗਈ ਮੈਂ ਤੇ ਜਿਹੜੇ ਬੰਦੇ ਪਏ ਸੀ ਉਹ ਨਿਕਲ ਗਏ।
ਹੂੰ।
ਤੇ ਆ ਕੇ ਵਿਹਲੀ ਹੋਈ ਤੇ ਮੈਂ ਕਿਹਾ ਵੇਖੀ ਮੇਰੇ ਨਾਲ ਕਦੀ ਤੇ ਕਰਨਾ
ਤੇ ਨਨਾਣ ਤੇਰੀ ਆਈ ਨਹੀਂ ਹੈ? ਨਨਾਣ ਕਿੱਥੇ ਆ ਤੇਰੀ? ਚਲ ਗਈ ਕਿ ਇੱਥੇ ਹੀ ਆ?
ਕਿੱਥੇ ਗਈ ਆ?
ਹਾਂ।
ਉਹਨਾਂ ਪਿੱਛੋਂ ਕਦੀ ਆਈ ਤੇ ਹੁਣ ਕਦੀ ਐ ਟਾਈਮ ਤੇ ਚੰਗੇ ਸਵੇਰੇ ਆ ਜਾਂਦੀ ਤੇ ਸ਼ਾਮਾਂ ਨੂੰ ਆ ਕੇ ਤੇ ਚਾਹ ਡਿਮਾਂਡਾਂ ਕਰਦੀਆਂ, ਕਦੀ ਸਵਾਹ ਬਣਾ ਕੇ ਲਿਆ, ਕਦੀ ਆਹ ਬਣਾ ਕੇ ਲਿਆ।
ਅੱਛਾ।
ਤੇ ਮੈਂ ਤੇ ਮੇਰੀ ਤੇ ਮੱਤ ਵੱਜੀ ਪਈ ਆ ਵੀ ਮੈਂ ਕਰਾਂ ਤੇ ਕਰਾਂ ਕੀ।
ਨਹੀਂ, ਪਹਿਲਾਂ ਮੈਨੂੰ ਗੱਲ ਦੱਸ ਵੀ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਹੁ- ਹੁਣ ਤੇ ਉੱਠੀ, ਹਲੇ ਬੁਖਾਰ ਇੰਨਾ ਚੜਿਆ ਹੋਇਆ ਸੀ ਤੇ ਹੁਣ ਸਾਰਾ ਕੰਮ ਤੇਰੇ ਸਿਰ ਤੇ ਸੁੱਟ ਦਿੱਤਾ, ਕੀ ਗੱਲ ਆਪ ਨਹੀਂ ਹੱਥ ਵੰਡਾਉਂਦੇ ਨਾਲ?
ਨਾ, ਤੁਹਾਡੇ ਸਾਹਮਣੇ ਵੇਖਿਆ ਕੀ ਕਹਿੰਦੀ ਸੀ ਜਦੋਂ ਅਸੀਂ ਐਂਟਰੀ ਕੀਤੀ ਆ ਕਿ ਆਪਾਂ ਤੇਰੇ ਤੂੰ ਠੀਕ ਨਹੀਂ ਹੈਗੀ, ਚੱਲ ਤੇਰੇ ਨਾਲ ਮੈਂ ਹੱਥ ਵਟਾਉਂਗੀ।
ਹਾਂ।
ਹੱਥ ਕਾਹਦਾ ਵੰਡਾਉਣਾ, ਉਹ ਤੇ ਅਗਲੀ ਆ ਕੇ ਡਿਮਾਂਡਾਂ ਪਾਉਂਦੀ।
ਤੇ ਮੰਮੀ ਮੰਮੀ ਵੀ ਨਹੀਂ ਕਰਾਉਂਦੇ ਨਾਲ ਮਾੜਾ ਮੋਟਾ?
ਨਾ, ਮੰਮੀ ਨੇ ਕਿੱਥੇ ਕਰਾਉਣਾ, ਮੰਮੀ ਨੇ ਪਹਿਲੇ ਦਿਨ ਹੀ ਨਹੀਂ ਕਰਾਇਆ, ਹੁਣ ਕਿੱਥੇ ਕਰਾਉਣਾ ਸੀ। ਉਹ ਵੀ ਧੀ ਵੱਲ ਦੀ ਗੱਲ ਕਰਦੇ ਸੀ।
ਇਹ ਤੇ ਆਪ ਸੋਚ ਹੋਣੀ ਚਾਹੀਦੀ ਹੈ ਨਾ, ਚਲੋ ਥੋੜਾ ਬਹੁਤਾ ਲਾਗੋਂ ਬੰਦਾ ਹੱਥ ਵੰਡਾ ਦਿੰਦਾ।
ਲੋਕੋ ਮੰਮੀ ਉਹ ਮਾਵਾਂ ਨੂੰ ਟੈਨਸ਼ਨ ਹੁੰਦੀ ਧੀਆਂ ਦੀ, ਮਾਵਾਂ ਕਰਦੀਆਂ। ਕੱਲ੍ਹ ਤੇ ਮੈਂ ਸ਼ੁਕਰ ਕੀਤਾ ਵੀ ਮੰਮੀ ਮੇਰੇ ਨਾਲ ਨਹੀਂ ਗਈ, ਚੱਲ ਨਾਲ ਮਾਂ
ਅੱਛਾ। ਅੱਛਾ।
ਤੇ ਮਾਂ ਨਹੀਂ ਘਰ ਤੇ ਆਪੇ ਧੀ ਵੀ ਨਹੀਂ ਆਊਗੀ।
ਅੱਛਾ ਅੱਛਾ ਹਾਂ।
ਨਾ ਮੈਂ ਚੱਲ ਤੁਸੀਂ ਏਦਾਂ ਕਰੋ ਹਾਂ, ਮੇਰੇ ਕੋਲ ਤਾਂ ਆਇਆ ਨਹੀਂ ਜਾਣਾ ਹੁਣ, ਤੁਸੀਂ ਕਿਸੇ ਦਿਨ ਗੇੜਾ ਮਾਰ ਜਿਓ ਮੇਰੇ ਵੱਲ ਆ ਕੇ।
ਹਾਂ। ਹੂੰ। ਕੋਈ ਨਹੀਂ ਮਨਮੀਤ, ਮੈਂ ਆਵਾਂਗੀ ਤੇਰੇ ਵੱਲ, ਭੂਆ ਵੀ ਤੇਰੀ ਕਹਿਣ ਡਈ ਸੀ ਤੇ ਕੋਈ ਨਹੀਂ ਕਿਸੇ ਦਿਨ ਅਸੀਂ ਦੋਵੇਂ ਜਣੀਆਂ ਆਵਾਂਗੀਆਂ।
ਠੀਕ।
ਹਮ,
ਚਲੋ ਆਇਓ ਫਿਰ, ਰਹਿਣ ਦਿਓ ਤੁਸੀਂ, ਚਲੋ ਮੈਂ ਰੈਸਟ ਕਰ।
ਠੀਕ ਹੈ ਪੁੱਤਰ, ਠੀਕ ਹੈ। ਹਾਂ, ਰੱਖ ਧਿਆਨ ਆਪਣਾ ਤੂੰ।
ਹਾਂਜੀ।
ਠੀਕ ਹੈ ਬੇਟਾ, ਓਕੇ। ਕੁੜੀ ਨੂੰ ਵਾਕਈ ਨਹੀਂ ਚੈਨ ਹੈਗਾ, ਕੋਈ ਸੁੱਖ ਨਹੀਂ ਹੈਗਾ ਕੁੜੀ ਨੂੰ। ਵਾਕਈ ਮਾਵਾਂ ਹੀ ਸੋਚਦੀਆਂ ਵਾ ਧੀਆਂ ਨੂੰ, ਪੇਕਿਆਂ ਦੇ ਘਰ ਹੀ ਸੁੱਖ ਮਿਲਦਾ ਵਾ। ਤੇ ਸਹੁਰੇ ਨਹੀਂ ਪੁੱਛਦੇ, ਸਹੁਰਿਆਂ ਦੇ ਘਰ ਨਹੀਂ ਹੈਗਾ, ਸਹੁਰਿਆਂ ਨੂੰ ਕੀ ਲੱਗੇ ਦੁੱਖ ਸੁੱਖ ਦਾ, ਉਹਨਾਂ ਨੂੰ ਤਾਂ ਕੰਮ ਨਾਲ ਪਿਆਰ ਹੈ ਵੀ ਕੰਮ ਕਰਨ ਬਸ, ਭਾਵੇਂ ਜਿੱਦਾਂ ਮਰਜ਼ੀ ਆ, ਭਾਵੇਂ ਬਿਮਾਰ ਨੇ, ਜੋ ਮਰਜ਼ੀ ਆ, ਉਹ ਵੀ ਉਹਨਾਂ ਨੂੰ ਨਹੀਂ ਸਮਝ ਆਉਂਦੀ ਵੀ ਇਹਨਾਂ ਨੂੰ ਵੀ ਕੋਈ ਦੁੱਖ ਸੁੱਖ ਆ ਸਕਦਾ ਵਾ। ਚਲੋ ਕੀ ਕਰ ਲੈਣਾ ਵਾ।
ਜੇ ਜਾਣਾ ਸੀ ਤੇ ਮੈਨੂੰ ਹੀ ਨਾਲ ਲੈ ਜਾਂਦੇ। ਚਲ ਮੈਂ ਵੀ ਵੀਰ ਨੂੰ ਪੁੱਛ ਕੇ ਆਉਂਦੀ ਵੀ ਕਿੰਨੀ ਕੁ ਤਿਆਰੀ ਹੋਈ ਆ, ਪੈਸਿਆਂ ਦਾ ਅਰੇਂਜਮੈਂਟ ਹੋਇਆ ਕਿ ਨਹੀਂ ਹੋਇਆ। ਤੁਸੀਂ ਚੁੱਪ ਕੀਤੇ ਚੱਲ ਗਏ ਹੋ। ਮੈਂ ਤੇ ਅਚਾਨਕ ਭਾਬੀ ਨੂੰ ਰਾਤੀ ਫੋਨ ਕੀਤਾ। ਮੈਂ ਕਿਹਾ ਭਾਬੀ ਜੀ ਪੈਸਿਆਂ ਦਾ ਨਾ ਅਰੇਂਜਮੈਂਟ ਜਿਹਾ ਨਹੀਂ ਹੋਣ ਦਿਆ, ਤੇ ਜੇ ਹੋਏਗਾ ਮਸਾਂ ਵੀਹ ਕੁ ਹਜ਼ਾਰ ਰੁਪਏ ਦਾ ਹੋਣਾ ਵਾ। ਉਹ ਕਹਿੰਦੇ ਸਾਨੂੰ ਪਤਾ ਲੱਗ ਗਿਆ ਵਾ, ਭਾਜੀ ਆਏ ਸੀ ਇੱਥੇ, ਤੇ ਮੈਨੂੰ ਤਾਂ ਤਾਂ ਪਤਾ ਲੱਗਾ ਵੀ ਤੁਸੀਂ ਉੱਧਰ ਗਏ ਸੀ।
ਬੜੀ ਛੇਤੀ ਫੋਨ ਕਰਤਾ ਤੈਨੂੰ ਹੈਂ ਵੀ ਭਾਈ ਆਇਆ ਸੀ।
ਕਰਨੀ ਤੇ ਮੈਂ ਤੁਹਾਨੂੰ ਦੱਸਣ ਤੇ ਦਈ ਆ, ਉਹਨਾਂ ਨੇ ਥੋੜੀ ਕੀਤਾ, ਮੈਂ ਤੇ ਕੀਤਾ।
ਹਾਂ।
ਮੈਂ ਸਗੋਂ ਕਿਹਾ ਵੀ ਵੀਹ ਕੁ ਹਜ਼ਾਰ ਰੁਪਏ ਦਾ ਇੱਥੇ ਅਰੇਂਜਮੈਂਟ ਹੋਣਾ ਵਾ, ਬਾਕੀ ਤੁਸੀਂ ਵੇਖ ਲਓ। ਤੇ ਤਾਂ ਉਹਨਾਂ ਨੇ ਦੱਸਿਆ, ਉਹਨਾਂ ਨੇ ਮੈਨੂੰ ਇਹ ਥੋੜੀ ਦੱਸਿਆ ਵੀ ਭਾਈ ਆਇਆ ਵਾ ਫੋਨ ਕਰਕੇ।
ਅੱਛਾ, ਜਾਣੀ ਕਿ ਸਾਰੀਆਂ ਗੱਲਾਂ ਹੋ ਗਈਆਂ ਤੇ ਤੇਰੀ ਭਾਬੀ ਨੇ ਤੇ ਜਾਂ ਤੇਰੇ ਵੀਰ ਨੇ ਹੋਰ ਕੋਈ ਗੱਲ ਨਹੀਂ ਕੀਤੀ ਤੇਰੇ ਨਾਲ ਪੈਸਿਆਂ ਤੋਂ ਇਲਾਵਾ?
ਦੱਸਿਆ ਸੀ ਵੀ ਨਾਰਾਜ਼ ਹੁੰਦਾ ਸੀ ਭਾਈਆ, ਵੀ ਜੇ ਤੁਸੀਂ ਪੈਸੇ ਮੰਗਣੇ ਸੀ ਮੈਨੂੰ ਆ ਕੇ ਕਹਿੰਦੇ ਜਾਂ ਮੇਰੀ ਮੰਮੀ ਨੂੰ ਕਹਿੰਦੇ, ਤੁਸੀਂ ਤੇ ਸੀਮਾ ਹੱਥ ਸੁਣਾ ਦਿੱਤਾ ਵਾ।
ਉਹ ਪੈਸਿਆਂ ਨੂੰ ਛੱਡ, ਤੁਹਾਡੇ ਤੇ ਮੇਰਾ ਖਿਆਲ ਰਿਵਾਜ ਹੀ ਖਤਮ ਹੋ ਗਿਆ ਚਾਹ ਪਾਣੀ ਦਾ। ਇਹ ਨਹੀਂ ਗੱਲ ਦੱਸੀ ਵੀ ਆਪਾਂ ਤੇ ਚਾਹ ਪਾਣੀ ਕੁਛ ਵੀ ਨਹੀਂ ਪੁੱਛਿਆ।
ਮੇਰੀ ਗੱਲ ਸੁਣੋ, ਪੁੱਛੀ ਉਹਨਾਂ ਪੁੱਛੀ ਤਾਂ ਉਹਨਾਂ ਨੂੰ ਆ ਜਿਹੜੇ ਪਰਾਏ ਹੁੰਦੇ ਆ ਵੀ ਚਾਹ ਬਣਾਉਂਦੇ ਆ। ਤੁਹਾਨੂੰ ਕੀ ਪਤਾ ਭਾਬੀ ਤੇ ਕੌਫੀ ਬਣਾਉਣ ਲੱਗੇ ਸੀ ਤੇ ਕੌਫੀ ਘਰ ਹੈ ਨਹੀਂ ਸੀ, ਤੇ ਕਹਿੰਦੇ ਮੈਂ ਤੇ ਕੌਫੀ ਲੈਣ ਚਲ ਗਈ, ਤੇ ਜਦੋਂ ਨੂੰ ਮੈਂ ਘਰ ਆਈ ਤੇ ਭਾਜੀ ਘਰ ਹੀ ਨਹੀਂ, ਤੇ ਨਾ ਦੀਦੀ ਕੁਛ ਖਾ ਕੇ ਗਏ ਤੇ ਨਾ ਪੀ ਕੇ ਗਏ, ਗੁੱਸੇ 'ਚ ਗਏ ਆ। ਉਹਨਾਂ ਨੇ ਇਹ ਥੋੜੀ ਕਹਿਣਾ ਸੀ ਵੀ ਭਾਜੀ ਤੁਸੀਂ ਬੈਠੋ ਤੇ ਮੈਂ ਚਾਹ ਬਣਾਉਣੀ ਆ।
ਉਹ ਕੌਫੀ ਨੂੰ ਛੱਡ, ਬੰਦਾ ਪਾਣੀ ਤੱਕ ਤੇ ਪੁੱਛਦਾ ਜਵਾਈ ਭਾਈ ਨੂੰ, ਕਹਿੰਦੇ ਉਹ ਵੀ ਨਹੀਂ ਪੁੱਛਦਾ ਹੈਂ। ਉਹ ਤੇ ਸੁੱਤਾ ਹੀ ਤੇਰਾ ਭਰਾ ਬੜੇ ਰਮਾਨ ਨਾਲ, ਮੈਨੂੰ ਤੇ ਇੰਜ ਲੱਗਦਾ ਜਿਵੇਂ ਉਹਨੂੰ ਚਿੰਤਾ ਹੀ ਕੋਈ ਨਹੀਂ। ਜਿਹਨੂੰ ਚਿੰਤਾ ਹੋਵੇ ਨਾ, ਉਹ ਸੁੱਤਾ ਨਹੀਂ ਰਹਿੰਦਾ, ਉਹਨੂੰ ਟੈਨਸ਼ਨ ਨਾਲ ਉਹਨੂੰ ਨੀਂਦ ਨਹੀਂ ਆਉਂਦੀ। ਉਹ ਤੇ ਮੈਂ ਜਾ ਕੇ ਉਹਨੂੰ ਹਿਲਾਇਆ ਤੇ ਫੇਰ ਉੱਠਿਆ। ਉਹਨਾਂ ਨੂੰ ਤੇ ਇੰਨੀ ਨਹੀਂ ਹੈ ਸ਼ਰਮ ਆਈ ਵੀ ਜਵਾਈ ਭਾਈ ਬੈਠਾ, ਚੱਲ ਕੋਈ ਠੰਡਾ ਠੁੰਡਾ ਪਿਆ ਦੀਏ।
ਪਾਣੀ ਧਾਨੀ ਤਾਂ ਉਹਨਾਂ ਨੇ ਤਾਂ ਨਹੀਂ ਪੁੱਛਿਆ ਵੀ ਮੌਸਮ ਬਦਲਿਆ ਵਾ। ਸਿੱਧੀ ਕਹਿੰਦੇ ਮੈਂ ਕੌਫੀ ਬਣਾ ਕੇ ਲਿਆਉਣੀ ਆ, ਪਰ ਤੁਸੀਂ ਬੜੇ ਗੁੱਸੇ 'ਚ ਆਏ, ਗਲਤ ਕੀਤਾ ਨਾ ਮੈਨੂੰ ਆ ਕੇ ਦੱਸਿਆ ਵੀ ਮੈਂ ਉੱਧਰ ਗਿਆ। ਮੈਨੂੰ ਪਤਾ ਕਿੰਨਾ ਗੁੱਸਾ ਤੁਹਾਡੇ ਤੇ।
ਤੈਨੂੰ ਕਾਹਦਾ ਗੁੱਸਾ ਮੇਰੇ ਤੇ ਹੈਂ? ਪਾਣੀ ਉਹਨਾਂ ਨੇ ਨਹੀਂ ਮੈਨੂੰ ਪੁੱਛਿਆ, ਗੁੱਸਾ ਮੈਨੂੰ ਹੋਣਾ ਚਾਹੀਦਾ ਕਿ ਤੈਨੂੰ? ਵੈਸੇ ਵੀ ਤੇ ਤੂੰ ਉਹਨਾਂ ਦੀ ਭਾਸ਼ਾ ਬੋਲਣੀ ਆ, ਤੂੰ ਕਿਹੜੀ ਇੱਧਰ ਦੀ ਬੋਲਣੀ ਆ?
ਕਿਉਂ?
ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਤੈਨੂੰ ਭੜਕਾਤਾ, ਬਸ ਤੂੰ ਬੋਲਣ ਲੱਗ ਪਈ। ਅੱਜ ਕੱਲ੍ਹ ਤੇਰੀ ਵੀ ਜ਼ਬਾਨ ਕੈਂਚੀ ਦੀ ਤਰ੍ਹਾਂ ਬੜੀ ਚੱਲਦੀ ਆ। ਆਪਣੇ ਆਪ ਤੇ ਕੰਟਰੋਲ ਕਰ ਲਾ, ਚੰਗੀ ਰਹੇਂਗੀ।
ਤੁਸੀਂ ਤੇ ਵੈਸੇ ਵੀ ਨਹੀਂ ਮੇਰੇ ਵੱਲ ਧਿਆਨ ਦੇਂਦੇ। ਤੁਹਾਨੂੰ ਮਾਸਾ ਨਹੀਂ ਪਤਾ ਵੀ ਘਰ 'ਚ ਕੀ ਹੋਣ ਦਿਆ ਕੀ ਨਹੀਂ। ਤੁਹਾਨੂੰ ਇੰਨਾ ਤੇ ਪਤਾ ਸੀ ਨਾ ਕੱਲ ਮੈਨੂੰ ਬੁਖਾਰ ਹੋਇਆ ਈ, ਕਿਤੇ ਆ ਕੇ ਉਹ ਨਹੀਂ ਤੁਸੀਂ ਮੈਨੂੰ ਪੁੱਛਿਆ ਵੀ ਸੀਮਾ ਹੁਣ ਠੀਕ ਆ, ਦਵਾਈ ਦੀ ਲੋੜ ਤੇ ਨਹੀਂ। ਉਹੀ ਮੈਂ ਡੋਲੋ ਖਾ ਲਈ, ਠੀਕ ਹੋ ਗਈ। ਹੁਣ ਫੇਰ ਚਾਰ ਪੰਜ ਦਿਨ ਕੰਮ ਕਰਨਾ ਵਾ ਤੇ ਫੇਰ ਮੈਨੂੰ ਬੁਖਾਰ ਹੋ ਜਾਣਾ। ਕੋਈ ਚੱਜ ਦੇ ਦਵਾਈ ਦਵਾਓ ਮੈਨੂੰ ਜਿਹੜੇ ਮੈਨੂੰ ਫਰਕ ਪਵੇ। ਇਹ ਨਹੀਂ ਵੀ ਮੈਂ ਕੰਮ ਕਰਦੀ ਰਵਾਂ ਤੇ ਡੋਲੋ ਖਾ ਲਾਂ।
ਮੇਰੀ ਗੱਲ ਸੁਣ, ਕੀ ਦਵਾਈ ਨਾਲ ਫਰਕ ਨਹੀਂ ਪਿਆ? ਚੰਗੀ ਭਲੀ ਤੇ ਹੈਗੀ ਆ, ਹੁਣ ਕੀ ਹੋਇਆ ਹੈਂ? ਘਰ ਕਿੰਨੇ ਜਾਣੇ ਆ, ਭੂਆ ਜੀ ਲਾਗੇ ਸੀ ਤੇਰੇ, ਮੰਮੀ ਲਾਗੇ, ਕਿਸੇ ਨੂੰ ਕਹਿ ਦੋ ਵੀ ਮੇਰੇ ਨਾਲ ਚੱਲ ਦਵਾਈ ਲੈ ਦੋ। ਇਹ ਥੋੜਾ ਵਾ ਵੀ ਹਰ ਵੇਲੇ ਆਪਣੇ ਘਰ ਵਾਲੇ ਨੂੰ ਹੀ ਕਹਿਣਾ, ਮੈਨੂੰ ਹੀ ਕਹਿਣਾ ਵਾ ਵੀ ਦਵਾਈ ਲੈ ਕੇ ਆ।
ਹਾਂ, ਅੱਗੇ ਇੱਕ ਦਵਾਈ ਲਿਆ ਕੇ ਦਿੰਦੇ, ਉਹਦੇ ਤੇ ਵੀ ਹੁਣ ਭੱਜਣ ਦੇ ਆ। ਕੋਈ ਨਹੀਂ, ਜੇ ਜਦੋਂ ਮੈਂ ਕੋਈ ਦੁਖੀ ਸੁਖੀ ਹੋਵਾਂਗੀ ਨਾ ਤੇ ਸਪੈਸ਼ਲ ਉਧਰ ਭੂਆ ਜੀ ਨੂੰ ਫੋਨ ਕਰਾਂਗੀ, ਭੂਆ ਜੀ ਆ ਜਾਓ ਦਵਾਈ ਲੈਣ ਚੱਲੀਏ। ਤੇ ਮੰਮਾ ਤਾਂ ਤੁਹਾਨੂੰ ਪਤਾ ਵਾ ਮੇਰੇ ਨਾਲ ਵੈਸੇ ਹੀ ਨਹੀਂ ਤੁਰਦੇ ਹੈਗੇ, ਕਿਤੇ ਜਾਂਦੇ ਮੇਰੇ ਨਾਲ? ਕਿਤੇ ਨਹੀਂ ਜਾਂਦੇ।
ਸੀਮਾ ਮੇਰੀ ਗੱਲ ਸੁਣ, ਜੇ ਤੂੰ ਮੰਮਾ ਨੂੰ ਕਵੇਂਗੀ ਤਾਂ ਤੈਨੂੰ ਦਵਾਈ ਨਹੀਂ ਲੈ ਕੇ ਦੇਣਗੇ? ਕਿਉਂ ਨਹੀਂ ਲੈ ਕੇ ਦਿੰਦੇ? ਨਾਲੇ ਆ ਬੁਖਾਰ ਕਿਤੇ ਬਹੁਤ ਵੱਡੀ ਬਿਮਾਰੀ ਆ, ਇਹ ਤੇ ਡੋਲੋ ਖਾਓ ਤੇ ਛੇਤੀ ਫਰਕ ਪੈ ਜਾਂਦਾ। ਵੇਖ ਫਰਕ ਤੇ ਤੈਨੂੰ ਪੈ ਗਿਆ।
ਆਹ ਪੈ ਗਿਆ ਤੁਹਾਨੂੰ ਕੀ।
ਉਹੀ ਨਾ ਸਾਰੇ ਡਰਾਮੇ ਲੱਗਦਾ ਤੈਨੂੰ ਹੀ ਕਰਨੇ ਆ ਗਏ ਆ।
ਆਹੋ, ਵਹੁਟੀਆਂ ਦੇ ਤੇ ਹਮੇਸ਼ਾ ਡਰਾਮੇ ਹੀ ਨਜ਼ਰ ਆਉਂਦੇ ਆ। ਜਦੋਂ ਭੈਣ ਜਾਂ ਮਾਂ ਪਵੇ ਨਾ, ਉਹ ਹੁੰਦੀ ਅਸਲੀ ਵਿੱਚ ਬਿਮਾਰੀ। ਉਹਨੂੰ ਕਹਿੰਦੇ ਆ ਵੀ ਹਾਂ ਹੁਣ ਬੁਖਾਰ ਚੜ ਗਿਆ, ਇਹਨੂੰ ਰੈਸਟ ਦੀ ਲੋੜ ਆ, ਇਹਨੂੰ ਕੰਮ ਨਹੀਂ ਕਰਨਾ ਪੈਣਾ। ਤੇ ਜਦੋਂ ਨੂੰਹ ਰਾਣੀ ਬਹਿ ਜਾਂਦੀ ਹੈ ਨਾ, ਉਦੋਂ ਕਹਿੰਦੇ ਆ ਕੰਮ ਕਰੇਗਾ ਕੌਣ। ਵਾਹ ਵੀ, ਦਸ ਹਜ਼ਾਰ ਦਿੱਤਾ ਤੇ ਕਿੰਨੇ ਗੁੱਸੇ 'ਚ, ਪਤਾ ਨਹੀਂ ਵੀਹ ਹਜ਼ਾਰ ਦੇਣਾ ਵਾ, ਕਿਵੇਂ ਦੇਣਾ ਇਹਨਾਂ ਨੇ, ਕੀ ਕੀ ਸੁਣਾਉਣੀਆਂ ਉਹਨਾਂ ਨੂੰ ਗੱਲਾਂ। ਰੱਖਾਂ, ਜਿੱਦਣ ਫੜਾਉਣਗੇ ਫੜਾਵਾਂਗੀ।
ਬੀਜੀ ਨੂੰ ਪੁੱਛਦੀ ਆ ਜੇ ਬਣਦੀ ਗੱਲ ਤੇ ਜਾ ਕੇ ਪੁੱਛਦੀ ਆ ਹੁਣ ਕੀ ਕਹਿੰਦੇ। ਬੀਜੀ ਨੀ ਵੀ ਨਾ ਕਿਤੇ ਨਾ ਕਰ ਦੇਣ ਤੇ ਸਾਰਾ ਕੰਮ ਖਰਾਬ ਹੋ ਜਾਏ। ਚਲੋ ਜਾਨੀ ਆ, ਵੇਖਦੀ ਆ। Lucky ਵੀ ਬਹੁਤਾ ਚਤਰ ਬੰਦਾ, ਬਹੁਤਾ ਚਲਾਕ ਬੰਦਾ ਵੀ ਮੈਨੂੰ ਕਿਸੇ ਨੇ ਪੁੱਛਿਆ ਨਹੀਂ, ਇੱਥੇ ਆ ਕੇ ਗੱਲਾਂ ਕਰਦਾ ਮਾਂ ਦੇ ਨਾਲ। ਕਰੀ ਜਾਵੇ ਜਿੰਨੀਆਂ ਗੱਲਾਂ ਕਰਦਾ, ਕੋਈ ਗੱਲ ਨਹੀਂ। ਅਨਮੋਲ, ਅਨਮੋਲ, ਲੈ ਮੈਂ ਦਰਵਾਜ਼ਾ ਖੜਕਾਈ ਜਾਂਦੀ, ਗੇਟ ਤੇ ਖੁੱਲ੍ਹਾ ਹੀ ਆ। ਅਨਮੋਲ, ਲੈ ਅਨਮੋਲ ਤੇ ਲੱਗਦਾ ਸੁੱਤੀ ਹੈ ਤੇ ਬਾਹਰ ਗੇਟ ਖੁੱਲ੍ਹਾ ਹੋਇਆ ਵਾ। ਅਨਮੋਲ,
ਹਾਂਜੀ ਭੂਆ ਜੀ, ਤੁਸੀਂ?
ਆ ਤੂੰ ਤੇ ਸੁੱਤੀ ਹੈ ਤੇ ਬਾਹਰ ਗੇਟ ਖੁੱਲ੍ਹਾ ਹੋਇਆ ਵਾ।
ਆਹੋ ਭੂਆ ਜੀ, ਪਤਾ ਨਹੀਂ ਲੱਗਾ ਮੈਨੂੰ, ਇੱਕਦਮ ਨੀਂਦ ਆ ਗਈ। ਬਾਹਰ ਬੂਹਾ ਖੁੱਲਾ ਸੀਗਾ? ਹਾਏ ਹਾਏ, ਹੁਣੇ ਨਾ ਮੇਰੀ ਫਰੈਂਡ ਗਈ ਸੀ ਤੇ ਲੱਗਦਾ ਉਹ ਬੂਹਾ ਖੋਲ ਕੇ ਚਲ ਗਈ ਹੈਗੀ ਆ।
ਤੇ ਹੋਰ ਘਰ ਵੀ ਕੋਈ ਨਹੀਂ ਹੈਗਾ ਲੱਗਦਾ ਤੁਹਾਡੇ। ਹੋਰ ਮੰਮੀ ਪਾਪਾ ਕੋਈ ਵੀ ਨਹੀਂ ਨਜ਼ਰ ਆਉਣ ਡਿਆ ਘਰ।
ਮੰਮੀ ਪਾਪਾ ਨਾ ਵਿਆਹ ਸ਼ਾਦੀ ਤੇ ਗਏ ਹੈਗੇ ਆ ਤੇ ਉੱਥੇ ਗਏ ਸੀ ਕਿਤੇ, ਮੈਂ ਨਾ ਅੱਜ ਘਰੇ ਹੈਗੀ ਸੀਗੀ।
ਅੱਛਾ, ਤੂੰ ਨਹੀਂ ਗਈ ਨਾਲ?
ਨਹੀਂ, ਮੇਰਾ ਨੀ ਦਿਲ ਕਰਨ ਦਿਆ ਹੈਗਾ ਸੀਗਾ, ਨਾਲੇ ਠੰਡ 'ਚ ਬੜੀ ਲੱਗਣ ਦੀ, ਮੈਂ ਕਿਹਾ ਚੱਲ ਥੋੜਾ ਲੰਬੇ ਪੈ ਜਾ।
ਅੱਛਾ, ਮੈਂ ਨਾ ਕਿਸੇ ਕੰਮ ਹੀ ਆਈ ਸੀ, ਤੇਰੇ ਪਾਪਾ ਨਾਲ ਮੈਨੂੰ ਕੰਮ ਸੀ।
ਅੱਛਾ ਅੱਛਾ, ਕੀ ਕੰਮ ਪੈ ਗਿਆ ਭੂਆ ਜੀ?
ਹਾਂ, ਮੈਨੂੰ ਨਾ ਥੋੜ੍ਹੇ ਪੈਸਿਆਂ ਦੀ ਜ਼ਰੂਰਤ ਸੀ, ਮੈਂ ਤਾਂ ਆਈ ਸੀ।
ਭੂਆ ਜੀ, ਪੈਸਿਆਂ ਦਾ ਤਾਂ ਪਾਪਾ ਨੂੰ ਹੀ ਪਤਾ ਹੋਣਾ ਵਾ, ਪਾਪਾ ਹੀ ਦੱਸ ਸਕਦੇ ਹੈਗੇ ਆ। ਵੈਸੇ ਭੂਆ ਜੀ ਤੁਹਾਨੂੰ ਦੱਸਾਂ, ਵੈ ਪੈਸਿਆਂ ਦਾ ਤਾਂ ਮੁਸ਼ਕਲ ਹੀ ਲੱਗਦਾ ਵਾ ਥੋੜਾ ਜਿਹਾ, ਕਿਉਂਕਿ ਪਤਾ ਕੀ ਆ, ਮੇਰੀ ਵੀ ਨਾ ਕਾਲਜ ਦੀ ਫੀਸ ਦੇਣ ਵਾਲੀ ਹੋਈ ਆ ਤੇ ਪਾ- ਇਸ ਵਾਰੀ ਨਾ ਖਰਚਾ ਹੀ ਬੜਾ ਜ਼ਿਆਦਾ ਆ ਗਿਆ ਸੀਗਾ। ਹੁਣ ਤੁਹਾਨੂੰ ਪਤਾ ਵਾ ਵਿਆਹ ਸ਼ਾਦੀ ਤੇ ਗਏ ਹੈਗੇ, ਉੱਥੇ ਕਿੰਨਾ ਖਰਚਾ ਹੋ ਜਾਂਦਾ ਵਾ, ਉੱਪਰੋਂ ਭਰਾ ਦੀ ਵੀ ਫੀਸ ਦੇਣ ਵਾਲੀ ਪਈ ਹੈਗੀ ਆ। ਤੇ ਮੇਰੇ ਵੀ ਪਾਪਾ ਕਹਿੰਦੇ ਸੀ ਕਿ ਤੇਰਾ ਵੀ ਥੋੜੇ ਜਿਹੇ ਜਿਹੜੇ ਪੈਸੇ ਆ ਨਾ ਥੋੜਾ ਰੋਕ ਕੇ ਦਿੰਦੇ ਹੈਗੇ ਆ। ਤੁਹਾਨੂੰ ਪਤਾ ਹੀ ਹੁਣ ਵਿਆਹ ਸ਼ਾਦੀਆਂ ਤੇ ਕਿੰਨੇ ਖਰਚੇ ਹੋ ਜਾਂਦੇ ਆ, ਫਿਰ ਉਹਨਾਂ ਦਾ ਨਾ ਥੋੜਾ ਹਜੇ ਨਾ ਉੱਪਰ ਥੱਲੇ ਜਾ ਹੱਥ ਬੜਾ ਟਾਈਟ ਜਿਹਾ ਹੈਗਾ ਵਾ।
ਚਲ ਮੈਂ ਤੇ ਆਪਣੇ ਵੱਲੋਂ ਉਮੀਦ ਨਾਲ ਹੀ ਆਈ ਸੀ, ਮੈਂ ਕਿਹਾ ਚੱਲ ਮੈਂ ਜਾਂਦੀ ਹਾਂ, ਪਰ ਵੀਰ ਜੀ ਫਿਰ ਜੇ ਘਰ ਦੇ ਖਰਚੇ ਇੰਨੇ ਤੇ ਫਿਰ ਉਹਨਾਂ ਨੂੰ ਔਖਾ ਹੋ ਜਾਣਾ ਵਾ ਨਾ ਦੇਣਾ।
ਹੂੰ।
ਬੀਜੀ ਵੀ ਗਏ ਹੋਏ ਨਾਲ?
ਹਾਂਜੀ, ਬੀਜੀ ਵੀ ਗਏ ਹੋਏ ਨੇ।
ਅੱਛਾ, ਚੱਲ ਕੋਈ ਨਹੀਂ, ਫਿਰ ਮੈਂ ਵੇਖਦੀ ਹਾਂ ਕਿੱਧਰੋਂ ਹੋਰ ਪਤਾ ਕਰਦੀ ਹਾਂ।
ਤੁਹਾਨੂੰ ਪਤਾ ਹੀ ਹੈ ਨਾਲੇ ਬੀਜੀ ਦਾ ਵੀ ਦਵਾਈਆਂ ਵਗੈਰਾ ਦਾ ਵੀ ਖਰਚਾ ਵਾਹਵਾ ਆ ਜਾਂਦਾ ਵਾ ਤੇ ਤਾਂ ਥੋੜਾ ਕਰਕੇ ਆ। ਬਾਕੀ ਤੁਸੀਂ ਕੋਈ ਗੱਲ ਨਹੀਂ ਆ, ਪਾਪਾ ਨੂੰ ਇੱਕ ਵਾਰੀ ਪੁੱਛ ਲਿਓ, ਇੱਕ ਵਾਰੀ ਪਤਾ ਕਰ ਲਿਓ ਪਾਪਾ ਨੂੰ।
ਕੋਈ ਨਹੀਂ, ਵੈਸੇ ਮੈਂ ਆਪਣੇ ਤੌਰ 'ਤੇ ਇੱਕ ਵਾਰੀ ਪੁੱਛਾਂਗੀ ਵੀਰ ਜੀ ਨੂੰ ਕੀ ਕਹਿੰਦੇ ਆ, ਨਹੀਂ ਤੇ ਫਿਰ ਮੈਂ ਕਿੱਧਰੋਂ ਹੋਰ ਅਰੇਂਜਮੈਂਟ ਕਰ ਲਾਂਗੀ, ਕੋਈ ਨਹੀਂ।
ਹਾਂਜੀ ਹਾਂਜੀ ਭੂਆ ਜੀ। ਚਲੋ ਭੂਆ ਜੀ ਬੈਠੋ ਤੁਸੀਂ, ਮੈਂ ਚਾਹ ਬਣਾ ਕੇ ਲਿਆਵਾਂ। ਠੰਡ ਤੇ ਵੈਸੇ ਮੈਨੂੰ ਬੜੀ ਲੱਗਣ ਦੀ ਹੈਗੀ, ਸਗੋਂ ਆਪਾਂ ਚਾਹ ਪੀਂਦੇ ਆ, ਨਾਲੇ ਠੰਡ ਥੋੜੀ ਘੱਟ ਜਾਊਗੀ। ਮੈਂ ਬਣ-
ਨਹੀਂ ਅਨਮੋਲ, ਚਾਹ ਦੀ ਨਹੀਂ ਲੋੜ ਰਾਜੇ, ਚਾਹ ਫੇਰ ਸਹੀ।
ਨਹੀਂ ਭੂਆ ਜੀ, ਤੁਸੀਂ ਹਰ ਵਾਰੀ ਏਦਾਂ ਹੀ ਕਹਿੰਦੇ ਹੈਗੇ, ਅੱਜ ਤੇ ਪੀ ਕੇ ਜਾਓ ਥੋੜੀ ਜੀ।
ਨਹੀਂ, ਮੈਂ ਜਦੋਂ ਵੀਰ ਜੀ ਨਾਲ ਗੱਲ ਕਰਾਂਗੀ ਨਾ, ਫਿਰ ਮੈਂ ਵੇਖਾਂਗੀ, ਚਾਹ ਪੀਵਾਂਗੀ ਆ ਕੇ। ਠੀਕ ਹੈ।
ਠੀਕ ਆ ਭੂਆ ਜੀ, ਹੋਰ ਸ- ਘਰੇ ਸਭ ਸਹੀ?
ਹਾਂ ਹਾਂ, ਸਭ ਠੀਕ ਠਾਕ ਹਾਂ।
ਠੀਕ ਆ ਭੂਆ ਜੀ, ਆਇਓ ਜ਼ਰੂਰ।
ਠੀਕ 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 ਠੀਕ।
ਹਾਏ, ਮੈਂ ਨਾ ਬੜੀ ਵੱਡੀ ਗਲਤੀ ਕੀਤੀ ਵੈਸੇ ਮੰਮੀ ਨੂੰ ਦੱਸ ਕੇ। ਪਤਾ ਕੀ ਆ, ਹੁਣ ਮੰਮੀ ਨੇ ਟੈਨਸ਼ਨ ਲੈ ਲੈਣੀ ਆ ਕਿ ਪਤਾ ਨਹੀਂ ਕੁੜੀ ਨੂੰ ਕਿੰਨਾ ਕੁ ਕੰਮ ਪੈ ਗਿਆ ਵਾ, ਕਿੰਨਾ ਕੁ ਮੇਰੀ ਧੀ ਕੋਲੋਂ ਕੰਮ ਕਰਵਾਉਣ ਡਏ ਆ। ਮੰਮੀ ਨੇ ਹੁਣ ਫਿਕਰ ਕਰੀ ਜਾਣਾ। ਕੀ ਕਰਾਂ ਹੁਣ ਮੈਂ, ਨੱਕੀ ਵੱਡੀ ਕਰਨਾ ਹੀ ਪੈਣਾ ਇਹਨਾਂ ਦਾ ਕੰਮ। ਚੱਲ ਮਨਾ, ਹੁਣ ਮੈਂ ਕੀ ਕਰਾਂ, ਜੇ ਗੱਲ ਕਰ ਹੀ ਲਈ। ਚਲੋ ਮੈਂ ਘੜੀ ਰੈਸਟ ਕਰ ਲੈਂਦੀ ਆ।
ਵਾਹ ਜੀ, ਮੈਡਮ ਬੜੀ ਲੇਟੇ ਮਾਰਨ ਦੀ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਠੀਕ ਆ, ਬੜੇ ਲੇਟੇ ਵੱਜਣ ਦੇ ਆ।
ਮੈਂ ਹੁਣੇ ਕੰਮ ਕਰਕੇ ਵਿਹਲੀ ਹੋਈ ਸੀ ਤੇ ਮੈਂ ਚਲੋ ਥੋੜੀ ਦੇਰ ਲੇਟ ਲੈਣੀ ਆ।
ਆਹੋ, ਕਹਿੰਦੀ ਹੋਣੀ ਆ ਕਿ ਸੱਸ ਦੇ ਘਰ ਨਹੀਂ ਹੈਗੀ ਤੇ ਨਨਾਣ ਨੇ ਕਿਹੜਾ ਆਉਣਾ ਅੱਜ, ਵਿਹਲੇ ਆ ਲੇਟੇ ਮਾਰੋ।
ਨਹੀਂ, ਉਹ ਨਹੀਂ ਗੱਲ ਦੀਦੀ, ਚਲੋ ਕੋਈ ਨਹੀਂ, ਤੁਸੀਂ ਆ ਗਏ, ਹੋਰ ਸੁਣਾਓ?
ਬਸ ਠੀਕ ਆ, ਬਾਹਰ ਸਫਾਈ ਸਫੂਈ ਨਹੀਂ ਕੀਤੀ ਲੱਗਦੀ ਅੱਜ।
ਅੱਜ ਥੋੜਾ ਸਰੀਰ ਦਰਦ ਕਰਨ ਦਿਆ ਸੀਗਾ ਫੇਰ।
ਬਸ ਕਰ, ਬਹਾਨੇ ਹੁਣ ਮਾਰਨੇ ਛੱਡ ਦੇ, ਬਹਾਨਿਆਂ ਚੋਂ ਨਿਕਲ ਆ ਬਾਹਰ, ਹੁਣ ਤੂੰ ਠੀਕ ਆ, ਸਫਾਈ ਸਫੂਈ ਕਰ, ਆਪਣਾ ਘਰ ਸਾਂਭ।
ਨਹੀਂ ਦੀਦੀ, ਬਹਾਨੇ ਥੋੜੀ ਮਾਰਨ ਦੀ ਆ, ਵੇਖੋ ਅੰਦਰ ਜਾ ਕੇ ਵੇਖੋ, ਸਾਰੇ ਸਫਾਈ ਕੀਤੀ ਆ। ਹੁਣ ਸਰੀਰ ਆ, ਕਿਸੇ ਵੇਲੇ ਦੁੱਖ ਵੀ ਜਾਂਦਾ ਵਾ ਤੇ ਮੈਂ ਤਾਂ ਥੋੜੀ ਦੇਰ ਲੇਟੀ ਹਾਂ, ਨਾਲੇ ਮੰਮੀ ਨਹੀਂ ਸੀ ਘਰ ਹੈਗੇ ਤੇ ਮੈਨੂੰ ਇਹ ਸੀ ਕਿ ਚਲੋ ਸ਼ਾਇਦ ਅੱਜ ਤੁਸੀਂ ਵੀ ਨਹੀਂ ਆਣਾ।
ਅੱਛਾ, ਅੰਦਰਲੀ ਸਫਾਈ ਤੂੰ ਕਹਿੰਦੀ ਕੀਤੀ ਆ ਤੇ ਬਾਹਰਲੀ ਕਿੰਨੇ ਕਰਨੀ ਆ? ਅੰਦਰ ਤਾਂ ਕਿਸੇ ਨੇ ਕੋਈ ਆਊਗਾ ਤੇ ਦੇਖੂਗਾ, ਬਾਹਰ ਜਿਹੜਾ ਆਇਆ ਤੇ ਵਿਹੜੇ 'ਚ ਪਤਾ ਨਹੀਂ ਲੱਗਦਾ ਸਫਾਈ ਕੀਤੀ ਤੇ ਨਹੀਂ ਕੀਤੀ।
ਦੀਦੀ ਕਰਨੀ ਆ ਸਫਾਈ, ਮੈਂ ਕਿਹਾ ਥੋੜੀ ਦੇਰ ਲੇਟ ਲਵਾਂ ਫੇਰ ਕਰਦੀ ਆ।
ਬਸ ਲੇਟੀ ਜਾਈ, ਕੰਮ ਨਾ ਕਰੀ ਘਰ ਦਾ ਕੋਈ ਵੀ।
ਨਹੀਂ ਦੀਦੀ, ਕੰਮ ਤੇ ਕਰਨਾ ਹੀ ਆ ਘਰ ਦਾ, ਮੈਂ ਹੀ ਕਰਨਾ, ਹੁਣ ਉਦਣ ਦੀ ਮੈਂ ਹੀ ਕਰਨ ਦੀ ਆ ਜਿੱਦਣ ਦੀ ਆਈ ਉੱਧਰੋਂ।
ਨਾਲੇ ਨਾ ਤੂੰ ਆਪਣੇ ਮਨ 'ਚ ਭੁਲੇਖਾ ਕੱਢ ਦੇ, ਤੂੰ ਕੀ ਸੋਚਦੀ ਆ ਕਿ ਦੀਦੀ ਨੇ ਨਿੱਤ ਆਉਣਾ ਨਹੀਂ? ਉਹ ਜਿਵੇਂ ਤੂੰ ਪੇਕੇ ਜਾਂਦੀ ਨਾ ਪੰਦਰਾਂ ਪੰਦਰਾਂ ਦਿਨ ਰਹਿੰਦੀ ਆ, ਉਦਾਂ ਹੀ ਹੁਣ ਮੈਂ ਆਇਆ ਕਰੂੰਗੀ ਤੇ ਤੇਰੇ ਤੇ ਨਿਗਾਹ ਰੱਖਿਆ ਕਰੂੰਗੀ, ਕੰਮ ਕਰਦੀ ਤੇ ਨਹੀਂ ਕਰਦੀ।
ਨਹੀਂ ਦੀਦੀ, ਮੇਰਾ ਉਹ ਨਹੀਂ ਸੀ ਕਹਿਣ ਦਾ ਮਤਲਬ ਹੈਗਾ। ਕੋਈ ਨਹੀਂ ਜੀ, ਸਦਕੇ ਆਓ, ਤੁਹਾਡਾ ਹੀ ਆ ਘਰ। ਮੈਂ ਇਹ ਸੋਚਿਆ ਸੀ ਮੈਂ ਸ਼ਾਇਦ ਅੱਜ ਮੰਮੀ ਨਹੀਂ ਘਰ ਹੈਗੇ ਤੇ ਇਸ ਕਰਕੇ ਤੁਸੀਂ ਵੀ ਨਾ ਆਓਗੇ।
ਆ ਮੈਨੂੰ ਪਤਾ ਸਾਰਾ ਤੂੰ ਕੀ ਸੋਚਦੀ ਕੀ ਨਹੀਂ। ਨਾਲੇ ਮੇਰੀ ਗੱਲ ਸੁਣ, ਕੱਲ ਮੈਂ ਤੈਨੂੰ ਕਹਿ ਕੇ ਗਈ ਸੀ ਮੇਥੀ ਬਣਾਈ, ਲੈ ਲਈ ਆ, ਚੁਣੀ ਆ, ਸਾਫ਼ ਕਰਕੇ ਰੱਖੀ ਆ ਤੇ ਨਹੀਂ?
ਨਹੀਂ ਦੀਦੀ, ਮੇਥੀ ਨਹੀਂ ਬਣਾਈ ਮੈਂ, ਨਾ ਲਈ ਆ।
ਤੇ ਬਣਾਣੀ ਕਿੰਨੇ ਆ? ਤੂੰ ਹੀ ਬਣਾਣੀ ਆ।
ਅੱਜ ਨਹੀਂ ਮੇਥੀ ਬਣਨੀ, ਅੱਜ ਮੇਰਾ ਸਰੀਰ ਬਹੁਤ ਜ਼ਿਆਦਾ ਥੱਕਿਆ ਹੋਇਆ ਵਾ।
ਮੈਨੂੰ ਕੁਛ ਨਹੀਂ ਪਤਾ, ਮੇਥੀ ਬਣਨੀ ਵੀ ਚਾਹੀਦੀ ਆ ਤੇ ਨਾਲੇ ਸਾਗ ਵਾਂਗੂ ਨਾ ਕਰੀ ਵੀ ਨਾ ਵਿੱਚ ਲੂਣ ਨਾ ਮਿਰਚ, ਉਦਾਂ ਹੀ ਬਣਾ ਕੇ ਤੇ ਤੂੰ ਕਵੇਂ ਚੱਲ ਦੀਦੀ ਲੈ ਜਾ।
ਦੀਦੀ ਹੋ ਅੱਜ ਹੋਰ ਕੋਈ ਸਬਜ਼ੀ ਬਣਾ ਲੈਂਦੀ ਆ, ਜਿੱਦਣ ਮੇਰਾ ਸਰੀਰ ਠੀਕ ਹੋਊਗਾ ਫੇਰ ਮੇਥੀ ਬਣਾ ਲਾਂਗੀ।
ਮੈਨੂੰ ਨਹੀਂ ਪਤਾ, ਤੂੰ ਚੰਗੀ ਭਲੀ ਹੈਗੀ, ਠੀਕ ਆ, ਮੇਥੀ ਬਣਨੀ ਚਾਹੀਦੀ ਹੈ ਤੇ ਸ਼ਾਮ ਨੂੰ ਮੈਨੂੰ ਪੈਕ ਕਰਕੇ ਦੇਈਂ, ਮੈਂ ਲੈ ਕੇ ਵੀ ਜਾਣੀ ਆ। ਨਾਲੇ ਮੇਰੀ ਗੱਲ ਸੁਣ, ਜਦੋਂ ਗਈ ਸੀ ਆਪਣੇ ਪੇਕੇ ਤੇ ਖਰਚਾ ਜਿਹੜਾ ਦਵਾਈਆਂ ਦਾ ਸੀ ਤੇਰੀ ਮੰਮੀ ਨੇ ਕੀਤਾ ਤੇ ਜਾਂ ਵੀਰ ਮੇਰੇ ਕੋਲ ਬੁਲਾਉਂਦੀ ਮੰਗਾਉਂਦੀ ਹੁੰਦੀ ਸੀ ਚੋਰੀ ਚੋਰੀ?
ਨਹੀਂ ਦੀਦੀ, ਮੇਰੇ ਵੀਰ ਨੇ ਤੇ ਮੇਰੀ ਮੰਮੀ ਨੇ ਕੀਤਾ ਵਾ, ਨਾਲੇ ਪਾਪਾ ਨੇ ਪੈਸੇ ਪਾਏ ਸੀ ਬਾਹਰੋਂ।
ਤੁਹਾਡੇ ਵੀਰ ਕੋਲੋਂ ਮੈਂ ਹਜੇ ਕੋਈ ਪੈਸਾ ਵੀ ਨਹੀਂ ਲਿਆ।
ਮੈਨੂੰ ਪਤਾ ਸਾਰਾ, ਤੂੰ ਮੰਗਾਂਦੀ ਮੇਰੇ ਵੀਰ ਕੋਲ ਆ ਤੇ ਨਾ ਤੂੰ ਆਪਣੇ ਪੇਕਿਆਂ ਦਾ ਕਰ ਦਿੰਦੀ ਆ।
ਨਹੀਂ ਦੀਦੀ, ਮੇਰੇ ਵੀਰ ਨੇ ਮੇਰਾ ਬੜਾ ਧਿਆਨ ਰੱਖਿਆ। ਵੀਰ ਨੇ ਹ- ਕਿਸੇ ਚੀਜ਼ ਤੋਂ ਮੈਨੂੰ ਰਹਿਣ ਨਹੀਂ ਦਿੱਤਾ, ਨਾ ਫਲ ਫਰੂਟ ਤੋਂ, ਕਿਸੇ ਵੀ ਚੀਜ਼ ਤੋਂ। ਬਾਕੀ ਮੈਨੂੰ ਹਜੇ ਨਿਰਮਲ ਨੇ ਕੋਈ ਪੈਸਾ ਨਹੀਂ ਪਾਇਆ ਹਜੇ।
ਮੈਨੂੰ ਪਤਾ ਮਨਮੀਤ, ਤੂੰ ਝੂਠ ਬੋਲਦੀ, ਮੈਨੂੰ ਪਤਾ ਤੇਰੀਆਂ ਸਾਰੀਆਂ ਗੱਲਾਂ ਦਾ।
ਕੋਈ ਨਹੀਂ ਦੀਦੀ, ਜੇ ਤੁਹਾਨੂੰ ਲੱਗਦਾ ਨਾ ਮੈਂ ਝੂਠ ਮਾਰਦੀ ਆ, ਤੁਸੀਂ ਖੁਦ ਆਪਣੇ ਭਰਾ ਨਾਲ ਗੱਲ ਕਰ ਲਿਓ।
ਆਹ ਤੇ ਕੋਈ ਗੱਲ ਨਹੀਂ, ਗੱਲ ਤਾਂ ਮੈਂ ਕਰ ਹੀ ਲੈਣੀ, ਸੱਚਾਈ ਆ ਜਾਣੀ ਸਾਹਮਣੇ।
ਕੋਈ ਗੱਲ ਨਹੀਂ, ਫਿਰ ਕਰ ਲਿਓ।
ਤੂੰ ਕੀ ਕਹਿੰਦੀ ਆ ਕਿ ਮੇਰੇ ਵੀਰ ਨੇ ਤੈਨੂੰ ਪੈਸੇ ਨਹੀਂ ਪਾਏ? ਆ ਫੜਾ ਤੇ ਮੋਬਾਈਲ ਮਾੜਾ ਜਿਹਾ, ਕਰੀ ਔਨ, ਚੈੱਕ ਕਰਾ ਮੈਨੂੰ।
ਨਹੀਂ, ਉਹ ਨਾ ਚਾਰਜਰ ਨਹੀਂ ਹੈਗਾ ਫੋਨ ਤੇ, ਨਾਲੇ ਨੈਟ ਨਹੀਂ ਹੈਗਾ ਦੀਦੀ।
ਅੱਛਾ, ਨੈਟ ਨਹੀਂ ਹੈਗਾ?
ਹਾਂਜੀ।
ਦਿਖਾ ਤਾਂ ਚਾਰਜਰ ਹੈਗਾ ਤਾਂ ਨਹੀਂ ਮੈਨੂੰ।
ਨਹੀਂ ਹੈਗਾ, ਵੇਖ ਲਓ ਭਾਵੇਂ, ਨਹੀਂ ਹੈਗਾ, ਨੈਟ ਨਹੀਂ ਹੈਗਾ।
ਠਹਿਰ ਜਾ, ਮੈਂ ਨੈਟ ਨਹੀਂ ਨਾ ਹੈਗਾ, ਮੈਂ ਆਪਣਾ ਫੋਨ ਕਰਦੀ ਆ, ਹਾਊਸਪੋਰਟ ਦਿੰਨੀ ਆ ਤੇ ਮਾੜਾ ਜਿਹਾ ਕਰਕੇ ਦਿਖਾ ਮੈਨੂੰ।
ਕੋਈ ਨਹੀਂ ਦੀਦੀ, ਤੁਸੀਂ ਬੈਠੋ, ਥੋੜੀ ਦੇਰ ਠਹਿਰ ਕੇ ਵੇਖ ਲਿਓ, ਏਡੀ ਕਾਹਦੀ ਕਾਹਲੀ ਪੈ ਗਈ ਹੈ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਦਸ ਮਿੰਟ ਤੈਨੂੰ ਲਾ ਚਾਰਜਿੰਗ ਤੇ।
ਕੋਈ ਨਹੀਂ, ਮੈਂ ਚਾਰਜਰ ਲਾ ਕੇ ਫਿਰ।
ਆ ਚਾਰਜ ਹੁੰਦਾ ਨਾ, ਮੈਂ ਦੇਖ ਕੇ ਫੇਰ ਜਾਣਾ ਹੈ। ਦੇਖੀ ਸੱਚਾਈ ਹੁਣੇ ਸਾਹਮਣੇ ਨਿਕਲ ਆਣੀ ਹੈ, ਪੈਸੇ ਆਏ ਤਾਂ ਨਹੀਂ ਆਏ।
ਕੋਈ ਨਹੀਂ, ਮੈਂ ਵੇਖ ਲੈਂਦੀ।
ਤੈਨੂੰ ਕਾਹਦੇ ਪਸੀਨੇ ਛੁੱਟਣ ਦੇ ਆ? ਤੇਰਾ ਫੋਨ ਹੀ ਦੇਖਣਾ ਆ, ਮੈਂ ਕਿਹੜਾ ਤੈਨੂੰ ਹੋਰ ਕੁਝ ਕਹਿਤਾ ਆ?
ਨਹੀਂ ਨਹੀਂ, ਉਹ ਪਤਾ ਕੀ ਆ, ਦਵਾਈ ਖਾਧੀ ਸੀ ਤੇ ਉਹਦੇ ਕਰਕੇ ਤਲਖੀ ਤਲਖੀ ਜਿਹੀ ਹੋਣ ਦੀ ਤੇ ਉਹ ਥੋੜਾ ਜਿਹਾ ਹੋਣ ਦਿਆ ਸੀ ਪਸੀਨਾ।
ਹੂੰ ਤਲਖੀਆਂ ਮੈਨੂੰ ਪਤਾ ਕਾਹਦੀਆਂ ਨਿਕਲਦੀਆਂ ਆ, ਤੂੰ ਦਸ ਮਿੰਟ ਰੁਕ, ਤੇਰੀਆਂ ਤਲਖੀਆਂ ਉਹਨਾਂ ਦਾ ਪਤਾ ਲੱਗ ਜਾਣਾ। ਫੋਨ ਫੜਾ ਜਰਾ ਮੈਨੂੰ।
ਕੋਈ ਨਹੀਂ ਦੀਦੀ, ਮੈਂ ਲਾ। ਦੀਦੀ, ਤੁਸੀਂ ਮੇਰਾ ਫੋਨ ਪਰਸ 'ਚ ਪਾ ਲਿਆ।
ਤੇ ਪਾਉਣਾ ਨਹੀਂ ਫੋਨ? ਆਪੇ ਤੇ ਤੂੰ ਕਹਿੰਦੀ ਸੀ ਕਿ ਚਾਰਜਿੰਗ ਤੇ ਲੱਗਣ ਵਾਲਾ, ਮੈਂ ਚਾਰਜਿੰਗ ਲਾਉਂਗੀ, ਜ਼ਿੰਮੇਵਾਰੀ ਮੇਰੀ ਆ ਹੁਣ, ਨਾਲੇ ਪਤਾ ਲੱਗੂਗਾ ਪੈਸੇ ਆਈ ਤੇ ਨਹੀਂ ਆਏ। ਤੇਰੀ ਜ਼ਿੰਮੇਵਾਰੀ ਪਤਾ ਕੀ ਆ? ਤੂੰ ਅੰਦਰ ਰੋਟੀ ਪਾਣੀ ਕਰਨਾ ਆ। ਸਮਝ ਲੱਗ ਗਈ? ਨਾਲੇ ਮੇਰੀ ਗੱਲ ਸੁਣ, ਮੇਰਾ ਸਿਰ ਬੜਾ ਦਰਦ ਕਰਨ ਦਿਆ, ਪਹਿਲਾਂ ਤੇ ਮੇਰਾ ਸਿਰ ਘੁੱਟ ਤੇ ਫਿਰ ਮੇਰੇ ਲਈ ਮਸਾਲੇਦਾਰ ਵਧੀਆ ਅਦਰਕ ਵਾਲੀ ਚਾਹ ਬਣਾਈ ਤੇ ਆ ਨਾਲ ਬਾਹਰ ਸਫਾਈ ਵੀ ਕਰਨੀ ਆ। ਨਾਲੇ ਇੱਕ ਹੋਰ ਗੱਲ, ਮੇਥੀ ਬਣਨੀ ਚਾਹੀਦੀ, ਮੈਂ ਸ਼ਾਮੀ ਜਦੋਂ ਗਈ ਨਾ ਮੈਂ ਮੇਥੀ ਲੈ ਕੇ ਜਾਣੀ ਆ। ਨਾਲੇ ਦੱਸ, ਮੰਮੀ ਨੇ ਕਦੋਂ ਆਉਣਾ ਆ?
ਸ਼ਾਮ ਤੱਕ ਸ਼ਾਇਦ ਆ ਜਾਣ ਮੰਮੀ।
ਹਾਂ ਬਸ ਜਦੋਂ ਮੰਮੀ ਆਣਗੇ ਨਾ, ਅੱਗੇ ਤੇ ਮੈਂ ਚੱਲ ਜਾਂਦੀ ਚਾਰ ਪੰਜ ਵਜੇ, ਅੱਜ ਮੰਮੀ ਨੂੰ ਮੈਂ ਉਡੀਕ ਕੇ ਫੇਰ ਹੀ ਜਾਣਾ ਆ। ਚੱਲ ਉੱਠ ਹੁਣ, ਮਾੜਾ ਸਿਰ ਘੁੱਟ ਮੇਰਾ। ਨਿੱਕ ਚੱਜੀਏ, ਚੱਜ ਨਾਲ ਘੁੱਟ, ਸਿਰ ਘੁੱਟਣਾ ਆ ਮੇਰਾ, ਦਰਦ ਠੀਕ ਕਰਨੀ ਆ। ਕਿੱਦਾਂ ਪੋਲੇ ਪੋਲੇ ਹੱਥਾਂ ਨਾਲ ਲੱਗੀ ਆ। ਪਿਆਰ ਨਹੀਂ ਕਰਨਾ ਮੈਨੂੰ? ਇੰਨੀ ਸਿਰ ਦਰਦ ਹੁੰਦੀ ਤੇਰੇ ਨਾਲ ਬੋਲ ਬੋਲ ਕੇ ਮੈਨ- ਮੇਰੀ।
ਘੁੱਟਣ ਤੇ ਦੇ ਦੀਦੀ, ਜੇ ਜ਼ੋਰ ਦੀ ਘੁੱਟਿਆ ਤੇ ਫਿਰ ਤੁਹਾਡੇ ਵਾਲ ਖਿੱਲਰ ਜਾਣੇ ਆ।
ਕੋਈ ਗੱਲ ਨਹੀਂ, ਬਾਅਦ ਚੋਂ ਕੰਘੀ ਕਰਦੀ ਵਾਲਾਂ ਨੂੰ, ਪਰ ਸਿਰ ਮੇਰਾ ਚੱਜ ਨਾਲ ਘੁੱਟ, ਠੀਕ ਹੋਣਾ ਚਾਹੀਦਾ ਆ। ਦੱਸ ਮਸਾਂ ਹੀ ਹੱਥ ਹਿਲਾਉਂਦੀ ਆ, ਹੱਥ ਜਿੱਦਾਂ ਟੁੱਟੇ ਹੁੰਦੇ ਤੇਰੇ। ਇੱਥੋਂ ਵੀ ਘੁੱਟ ਜਰਾ ਚੰਗੀ ਤਰ੍ਹਾਂ, ਜਾਨ ਨਹੀਂ ਹੈਗੀ ਹੱਥਾਂ 'ਚ। ਚੰਗੀ ਤਰ੍ਹਾਂ ਚੰਗੀ ਤਰ੍ਹਾਂ ਕਰ, ਜੇ ਨਹੀਂ ਘੁੱਟਣਾ ਨਾ ਤੇ ਫਿਰ ਤੇਲ ਲਾ ਦੇ, ਥੋੜੀ ਮਸਾਜ ਕਰ ਦੇ, ਚੰਪੀ ਕਰ ਦੇ ਕਿਤੇ ਮੈਨੂੰ ਥੋੜਾ ਜਿਹਾ ਠੀਕ ਹੋ ਜਾ ਮੈਂ।
ਠੀਕ ਹੈ ਦੀਦੀ।
ਹਾਂ ਹੈ ਨੀ ਕਿ ਚੱਜੀਏ ਘਰ ਝਾਕ ਤੇ ਸਹੀ ਚੰਗੀ ਤਰ੍ਹਾਂ। ਹੈਂ, ਮਾਸਾ ਜਾਨ ਨਹੀਂ ਹੈਗੀ ਤੇਰੇ ਹੱਥਾਂ 'ਚ। ਕਿਤੇ ਮੇਰੇ ਕੋਲ ਲਵਾ ਕੇ ਵੇਖੀ ਤੇਰਾ ਸਿਰ ਕਿੱਦਾਂ ਭੋਲਾ ਕਰਦੀ।
ਨੀ ਕੁਚੱਜੀਏ, ਸਿਰ ਤਾਂ ਤੇ ਕੋਈ ਚੱਜ ਨਾਲ ਘੁੱਟਿਆ ਨਹੀਂ ਗਾ, ਨਾ ਤੇ ਕੋਈ ਕਿਤੇ ਤੇਲ ਹੀ ਲੱਗਾ ਵਾ। ਇੱਧਰ ਆ, ਮੇਰੀ ਗੱਲ ਸੁਣ ਜਰਾ। ਅੰਦਰ ਜਾਣਾ ਹੀ ਹੁਣ ਤੂੰ। ਚੰਗੀ ਜੀ ਅਦਰਕ ਵਾਲੀ ਚਾਹ ਬਣਾਉਣੀ ਆ। ਨਾਲੇ ਮੇਰੀ ਗੱਲ ਸੁਣ, ਮੇਥੀ ਬਣਨੀ ਚਾਹੀਦੀ, ਮੈਂ ਲੈ ਕੇ ਜਾਣੀ ਆ, ਤੇ ਨਾਲੇ ਬਾਹਰ ਸਫਾਈ ਵੀ ਹੋਣੀ ਚਾਹੀਦੀ ਆ। ਚੱਲ ਤੋਰ ਗਾ ਹੁਣ, ਗੱਲਾਂ ਨਾ ਸੁਣੀ ਜਾ ਮੇਰੀਆਂ। ਕੋਈ ਕੰਮ ਕਾਰ ਨਹੀਂ ਕਰਦੀ ਜਦ ਤੱਕ ਮੈਂ ਕਵਾਂ ਨਾ। ਮੂੰਹ ਬਣਾ ਕੇ ਬੈਠੀ ਰਹਿੰਦੀ, ਮੈਂ ਠੀਕ ਨਹੀਂ, ਮੈਂ ਠੀਕ ਨਹੀਂ ਆ।
ਮਾਂ ਤੇ ਮਾਂ, ਧੀ ਉਹ ਤੋਂ ਵੱਧ। ਦੱਸ, ਮੇਰਾ ਅੱਗੇ ਮਹਾਂ ਸਰੀਰ ਠੀਕ ਹੋਇਆ ਸੀ, ਇਹਨਾਂ ਦਾ ਉਦਣ ਦਾ ਖਲਾਰਾ ਚੁੱਕ ਚੁੱਕ ਕੇ ਤੇ ਫੇਰ ਉਹ ਹਾਲ ਹੋ ਗਿਆ। ਮੇਰੇ ਕਰਮਾਂ 'ਚ ਕਿੱਥੇ ਸੁੱਖ ਆ। ਹੁਣ ਅੱਗੇ ਮਾਂ ਡਿਮਾਂਡਾਂ ਪਾਉਂਦੀ ਸੀ, ਹੁਣ ਧੀ ਆ ਕੇ ਪਾਉਣ ਡਈ ਆ।